Punjab 'ਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ, ਜਿਸ ਦਾ ਨਾਮ ਦਿੱਤਾ ਗਿਆ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਆਪਰੇਸ਼ਨ ਚਲਾਏ ਜਾ ਰਹੇ ਨੇ, ਨਸ਼ਾ ਸੁਦਾਗਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਹੁਣ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਲੋਕ ਵੀ ਪੁਲਿਸ ਦੀ ਸ਼ਲਾਘਾ ਯੋਗ ਕੰਮ ਨੂੰ ਵੇਖ ਕੇ ਸਹਿਯੋਗ ਕਰ ਰਹੇ ਨੇ। ਅੱਜ ਇੱਕ ਵਾਰ ਮੁੜ ਪਠਾਨਕੋਟ ਪੁਲਿਸ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਤਹਿਤ ਸਰਚ ਆਪਰੇਸ਼ਨ ਚਲਾਏ ਗਏ ਨੇ। ਨਾਲ ਹੀ ਸ਼ੱਕੀ ਅਨਸਰਾਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ ਹੈ, ਜਿਸ ਦੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਵੱਲੋਂ ਆਪਰੇਸ਼ਨ ਕਾਸੋ ਤਹਿਤ ਜ਼ਿਲ੍ਹੇ ਭਰ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਸ਼ੱਕੀ ਅਨਸਰਾਂ ਨੂੰ ਲੋਕਾਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ। ਇਸ ਮੌਕੇ ਅਧਿਕਾਰੀਆਂ ਨੇ ਸਥਾਨਕ ਲੋਕਾਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਵੱਲੋਂ ਪੁਲਿਸ ਦੀ ਮੁਹਿੰਮ ਪੁਲਿਸ ਦਾ ਸਾਥ ਦਿੱਤਾ ਜਾ ਰਿਹਾ ਹੈ। Aone Punjabi TV ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਦੇ ਤਹਿਤ ਜਾਂ ਰੂਟੀਨ ਦੇ ਵਿੱਚ?
ਨਹੀਂ ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਇਹ ਕੈਸੋ ਆਪਰੇਸ਼ਨ ਆਪਾਂ ਅੱਗੇ ਵੀ ਕਾਫੀ ਕੀਤੇ ਆ ਤੇ ਇਕੱਲਾ ਲੰਬੀਨੀ 'ਚ ਨਹੀਂ ਹੈ, ਇਸ ਤੋਂ ਇਲਾਵਾ ਸੈਲੀ ਕੁਲੀਆਂ, ਚਾਰ ਮਰਲਾ ਕੁਆਟਰ, ਡਿਵੀਜ਼ਨ ਨੰਬਰ ਦੋ ਦਾ ਏਰੀਆ, ਉਸ ਤੋਂ ਇਲਾਵਾ ਸੁਜਾਨਪੁਰ ਦਾ ਏਰੀਆ ਤੇ ਹੋਰ ਵੀ ਬਾਕੀ ਏਰੀਆ 'ਚ ਕੈਸੋ ਕੀਤਾ ਜਾ ਰਿਹਾ। ਤੇ ਕੈਸੋ ਬੇਸਿਕਲੀ ਨਸ਼ਿਆਂ ਦੇ ਵਿਰੁੱਧ ਹੈ ਜੀ, ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਡਰ ਜਿਹੜਾ ਇਹ ਕੈਸੋ ਚੱਲ ਰਿਹਾ। ਤੇ ਇਹਦੇ ਵਿੱਚ ਆਪਾਂ ਜਿਹੜੇ ਸ਼ੱਕੀ ਵਿਅਕਤੀ ਉਹਨਾਂ ਦੇ ਘਰ ਵਗੈਰਾ ਚੈੱਕ ਕਰ ਰਹੇ ਹਾਂ। ਉਹਦੇ ਬਾਅਦ ਜਿਹੜਾ ਕੋਈ ਚੀਜ਼ ਬਰਾਮਦ ਹੋਈ, ਉਹਦੇ ਬਾਅਦ ਆਪਾਂ ਜਿਹੜਾ ਮੁਕੱਦਮਾ ਵੀ ਦਰਜ ਕਰਾਂਗੇ।
ਸਰ, ਕੁਝ ਮਿਲਿਆ ਹੁਣ ਤੱਕ?
ਨਹੀਂ, ਹੁਣ ਤੇ ਸਟਾਰਟ ਹੀ ਕੀਤਾ ਤੁਹਾਡੇ ਸਾਹਮਣੇ ਤੇ ਇਹਦੇ ਬਾਅਦ ਹੁਣ ਆਪਾਂ ਪਾਰਟੀਆਂ ਗਈਆਂ, ਸਾਰਾ ਚੈੱਕ ਕਰ ਰਹੇ ਹਾਂ ਤੇ ਬਾਕੀ ਜਗ੍ਹਾ ਵੀ ਚੱਲ ਰਿਹਾ। ਫਿਰ ਤੁਹਾਨੂੰ ਸੈਂਟਰਲਾਈਜ਼ ਆਪਾਂ ਇਹਦੀ ਫੀਡ ਦੇ ਦਾਂਗੇ ਕਿ ਆਪਾਂ ਕਿੰਨੇ ਪਰਚੇ ਰਜਿਸਟਰ ਕੀਤੇ ਇਹਦੇ 'ਚ ਤੇ ਹੋਪਫੁਲੀ ਆਪਾਂ ਇਹ 'ਚ ਪਰਚੇ ਰਜਿਸਟਰ ਕਰਾਂਗੇ।
ਸਰਚ ਆਪਰੇਸ਼ਨ ਲਈ ਘਰ ਵੀ ਕੋਈ ਸ਼ਾਰਟ ਲਿਸਟਡ ਕੀਤੇ ਗਏ?
ਹਾਂਜੀ, ਕੀਤੇ ਗਏ। ਆਪਾਂ ਤਾਂ ਹੀ ਮੈਂ ਬਰੀਫ ਕਰ ਰਿਹਾ ਸੀ। ਕੁਛ ਸਾਨੂੰ ਜਿਹੜੇ ਸਸਪੈਕਟਡ ਬੰਦੇ ਆ, ਉਹਨਾਂ ਦਾ ਆਪਾਂ ਸਰਚ ਕਰ ਰਹੇ ਹਾਂ ਤੇ ਸਾਡੇ ਕੋਲ ਅਦਰਵਾਈਜ਼ ਵੀ ਇਨਪੁਟ ਹੈ ਕਿਹੜੇ ਕਿਹੜੇ ਬੰਦੇ ਇਸ ਕੰਮ 'ਚ ਲੱਗੇ ਆ ਤੇ ਆਪਾਂ ਕਰ ਰਹੇ ਹਾਂ।
ਸਰ, ਜਿਨ੍ਹਾਂ ਦੇ ਪਰਚੇ ਦਰਜ ਆ ਉਹ ਜਾਂ ਰੈਂਡਮਲੀ ਵੀ ਕੀਤੇ ਜਾਣਗੇ ਚੈੱਕ?
ਜੀ। ਕੁਛ ਤੇ ਪਰਚੇ ਵੀ ਦਰਜ ਆ, ਕੁਛ ਇਸ ਤਰ੍ਹਾਂ ਵੀ ਹੈ। ਇਹ ਬੇਸਿਕਲੀ ਪਬਲਿਕ ਤੋਂ ਹੀ ਫੀਡਬੈਕ ਆਉਂਦੀ ਹੈ ਜਾਂ ਸਾਡੀ ਇੰਟੈਲੀਜੈਂਸ ਦੇ ਇਨਪੁਟਸ ਹੈ ਕਿ ਕਿਹੜੇ ਬੰਦੇ ਕੰਮ ਕਰ ਰਹੇ ਆ, ਉਹਦੇ ਬੇਸ ਤੇ ਫਿਰ ਆਪਾਂ ਇਹ ਅ, ਅੱਜ ਦਾ ਆਪਰੇਸ਼ਨ ਪਲਾਨ ਕੀਤਾ।
ਨਸ਼ਾ ਤਸਕਰਾਂ ਨੂੰ ਸਰ ਕੀ ਹਦਾਇਤ?
ਨਹੀਂ, ਨਸ਼ਾ ਤਸਕਰਾਂ ਨੂੰ ਤਾਂ ਸਾਡੇ ਵੱਲੋਂ ਵਾਰਨਿੰਗ ਹੀ ਹੈ ਕਿ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰੂਗਾ ਤੇ ਉਹਦੇ ਖਿਲਾਫ ਐਕਸ਼ਨ ਹੋਊਗਾ, ਹੋ ਵੀ ਰਿਹਾ।
ਤੇ ਜਿਹੜਾ ਅਗਰ ਇਸ ਤਰ੍ਹਾਂ ਦੇ ਕੰਮਾਂ 'ਚ ਇਨਵੋਲਵ ਹੋਊਗਾ ਤੇ ਸਖਤ ਤੋਂ ਸਖਤ ਆਪਾਂ ਧਾਰਾ ਦੇ ਵਿੱਚ ਉਹਦੇ ਖਿਲਾਫ ਐਫ ਆਈ ਆਰ ਲੌਜ ਕਰਾਂਗੇ, ਇਨਸ਼ੋਰ ਕਰਾਂਗੇ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਜ਼ਾ ਹੋਵੇ।
ਆਮ ਲੋਕਾਂ ਲਈ ਮੈਸੇਜ?
ਆਮ ਲੋਕਾਂ ਲਈ ਇਹੀ ਮੈਸੇਜ ਹੈ ਕਿ ਪੁਲਿਸ ਨਾਲ ਕੋਆਪਰੇਟ ਕਰੋ, ਸਾਨੂੰ ਇਨਫੋਰਮੇਸ਼ਨ ਦਿਓ। ਜਿਸ ਤਰ੍ਹਾਂ ਉਹਨਾਂ ਦੇ ਕਾਫੀ ਸਾਨੂੰ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ, ਜਿਹੜਾ ਆਪਾਂ ਹੈਲਪਲਾਈਨ ਨੰਬਰ ਦਿੱਤਾ ਤੇ ਉਹਦੇ ਵਿੱਚ ਅੱਗੇ ਹੋਰ ਇਨਫੋਰਮੇਸ਼ਨ ਦੇਣ, ਉਹਦੇ ਬੇਸ 'ਤੇ ਆਪਾਂ ਜਿਹੜੀ ਆ ਕਾਰਵਾਈਆਂ ਵੀ ਕਰ ਰਹੇ ਹਾਂ, ਐਫ I Rs we lodge ਕਰ ਰਹੇ ਹਾਂ। ਤੇ ਪਬਲਿਕ ਦੀ ਕੋਆਪਰੇਸ਼ਨ ਦੇ ਬਗੈਰ ਤਾਂ ਕੁਛ ਨਹੀਂ ਹੋ ਸਕਦਾ, ਇਸ ਲਈ public cooperation is very important.